ਤਾਂ ਇੱਕ ਵੱਖਰੀ ਹੀ ਸੇਵਾ ਜਿਹੜੀ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ ਔਰ ਮੇਰੇ ਹਿਸਾਬ ਨਾਲ ਕਾਫੀ ਟਾਈਮ ਹੋ ਗਿਆ ਇਹ ਸੇਵਾ ਨਿਭਾਉਂਦੇ ਨੂੰ ਤੁਹਾਨੂੰ।
ਇਹ ਸੇਵਾ ਪਿਛਲੇ ਚਾਰ ਸਾਲ ਤੋਂ ਆਰੰਭ ਕੀਤੀ ਸੀ, ਸੰਸਥਾ ਚਲਾਉਂਦਿਆਂ ਨੂੰ ਸੱਤ ਸਾਲ ਹੋ ਗਏ, ਇਹ ਸੇਵਾ ਚਾਰ ਸਾਲ ਹੋ ਗਏ। ਅੱਗੇ ਤਾਂ ਕੀਤੀ ਸੀ ਵੀ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ। ਇਸ ਵਾਰ ਅਸੀਂ ਸੇਵਾ ਆਰੰਭ ਕੀਤੀ ਹੈ, ਜੇ ਕਿਸੇ ਵੀਰ ਨੇ ਗੱਡੀਆਂ ਦੀ ਸਰਵਿਸ ਕਰਾਉਣੀ ਹੈ Fatehgarh Sahib ਜਾਣ ਤੋਂ ਪਹਿਲਾਂ, ਉਹ ਵੀ ਵੀਰ ਇੱਥੇ ਆ ਕੇ ਸਾਡੇ ਕੋਲ ਸਰਵਿਸ ਕਰਾ ਸਕਦਾ, ਅਸੀਂ ਉਹਦੀ ਸਰਵਿਸ ਬਿਲਕੁਲ ਫ੍ਰੀ ਆਫ ਕਾਸਟ ਕਰਾਂਗੇ।
ਇਹ ਜੇ ਗੁਣ ਪਰਮਾਤਮਾ ਨੇ ਬਖਸ਼ਿਆ ਤੇ ਅੱਗੇ ਵਰਤਣਾ ਵੀ ਚਾਹੀਦਾ ਹੈਗਾ। ਜੇ ਪਰਮਾਤਮਾ ਨੇ ਇੰਨਾ ਮਿਹਰ ਕਰਕੇ ਗੁਣ ਮੇਰੇ ਤੇ ਬਖਸ਼ਿਆ ਤੇ ਮੈਂ ਯੂਜ਼ ਵੀ ਕਰ ਰਿਹਾ।
ਸ਼ਰਤ ਇੱਕ ਇਹ ਆ, ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਸਰਵਿਸ ਦਾ ਟਾਈਮ ਰੱਖਿਆ। ਜੇ ਕਿਸੇ ਵੀਰ ਨੇ ਸਰਵਿਸ ਕਰਾਉਣੀ ਆ, ਇੱਥੇ ਹੀ ਇਸੇ ਇਸੇ ਮੌਕੇ ਦੇ ਜਗ੍ਹਾ ਤੇ ਅਸੀਂ ਇੱਥੇ ਹੀ ਗੱਡੀਆਂ ਦੀ ਸਰਵਿਸ ਕਰਾਂਗੇ।
ਤਾਂ ਹੁਣ ਤੱਕ ਕਿੰਨੀਆਂ ਕਾਲਸ ਆ ਗਈਆਂ ਵੈਸੇ?
ਹੁਣ ਤੱਕ ਤਾਂ ਭੈਣੇ ਕੋਈ ਗੱਲ ਹੀ ਅੰਦਾਜ਼ਾ ਹੀ ਨਹੀਂਗਾ। ਦੋਰਾਹੇ ਨਹਿਰ ਤੋਂ ਲੈ ਕੇ ਉਸ ਤੋਂ ਬਾਅਦ ਜੇ ਕੋਈ ਇਸ ਤੋਂ ਅੱਗੇ ਸਾਡੇ ਨਾਲ ਮਕੈਨਿਕ ਵੀਰ ਜੁੜਨਾ ਚਾਹੁੰਦਾ, ਉਹ ਸਾਡੇ ਨਾਲ ਜੁੜਨ, ਅਸੀਂ ਹੱਸ ਕੇ ਉਹਦਾ ਨਾਲੇ ਤਾਂ ਉਹਦੀ ਸਹਿਯੋਗ ਦੇਵਾਂਗੇ ਤੇ ਨਾਲੇ ਸਾਨੂੰ ਬਹੁਤ ਖੁਸ਼ੀ ਹੋਊਗੀ ਵੀ ਅਸੀਂ ਅਗਲਾ ਪ੍ਰੋਸੈਸ ਜਾਰੀ ਕਰਤਾ।
ਜੀ ਹਾਂਜੀ ਜੀ
ਰਾਤ ਤਿੰਨ ਵਜੇ ਦੀ ਵੀਡੀਓ ਹੈ, ਇਹ ਸਾਰੇ ਪਰਿਵਾਰ ਦੇ ਸਮੇਤ ਹੈ ਤੇ ਸਾਡੀ ਲੋਕੇਸ਼ਨ ਤੋਂ ਬਾਹਰ ਸੀ ਤੇ ਇਹ ਸਾਹਨੇਵਾਲ ਦੀ ਲੋਕੇਸ਼ਨ ਹੈ।
ਹੂੰ ਜੀ
ਇਹ ਉੱਥੇ ਪੁੱਜ ਕੇ ਅਸੀਂ ਸੇਵਾ ਨਿਭਾਈ ਹੈ। ਇਸ ਦੇ ਨਾਲ ਦੇ ਨਾਲ ਅਸੀਂ ਡੇਲੀ ਇੱਥੇ ਦੁੱਧ ਦਾ ਲੰਗਰ ਵੀ ਜਾਰੀ ਕਰ ਰਹੇ ਹਾਂ, ਜਿਹੜਾ ਜਿਹੜੇ ਬੰਦੇ ਨੇ ਗੱਡੀਆਂ ਦੀ ਸਰਵਿਸ ਕਰਾਣੀ ਹੈ, ਕਿਉਂਕਿ ਘੰਟਾ ਡੇਢ ਘੰਟਾ ਲੱਗਣਾ ਹੀ ਹੈ, ਨੈਚੁਰਲੀ ਗੱਲ ਹੈ, ਤੇ ਉਹਦੇ ਵਾਸਤੇ ਅਸੀਂ ਉਹਨੂੰ ਕਿਹਾ ਵੀ ਗਰਮ ਗਰਮ ਦੁੱਧ ਪੀ, ਕਿਉਂਕਿ ਠੰਡ ਦਾ ਟਾਈਮ ਹੈ, ਦੁੱਧ ਪੀਊਗਾ, ਨਾਲ ਨਾਲ ਉਹਦੀ ਗੱਡੀਆਂ ਦੀ ਸਰਵਿਸ। ਸਾਡਾ ਤੁਸੀਂ ਨੰਬਰ ਨੋਟ ਕਰ ਸਕਦੇ ਹੋ, ਪਚਾਨਵੇਂ ਸਤਾਰਾਂ ਛਿਆਹਠ ਉੱਨੀ ਸੌ ਚੁਰਾਸੀ, ਛਿਆਨਵੇਂ ਛਿਆਲੀ ਅਠੱਤਰ ਅਠੱਤਰ ਸੋਲਾਂ ਸਾਡਾ ਨੰਬਰ ਹੈ। ਜੇ ਕੋਈ ਵੀਰ ਨੂੰ ਕਿਸੇ ਤਰੀਕੇ ਲੋੜ ਪੈਂਦੀ ਹੈ, ਸਾਡੇ ਤੁਸੀਂ ਕੰਟੈਕਟ ਨੰਬਰ ਤੇ ਫੋਨ ਕਰਕੇ ਸਾਡੇ ਕੋਲੋਂ ਪੂਰਨ ਸਹਿਯੋਗ ਅਸੀਂ ਦੇਣ ਲਈ ਤਿਆਰ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਪੋਹ ਦੇ ਦਿਨ ਚੱਲ ਰਿਹਾ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ ਉਹ Fatehgarh Sahib ਨਤਮਸਤਕ ਹੋਣ ਲਈ ਪਹੁੰਚਦੀ ਆ। ਤਾਂ ਉੱਥੇ ਹੀ ਅ, ਵੱਖ-ਵੱਖ ਸੇਵਾ ਵੀ ਨਿਭਾਈ ਜਾਂਦੀ ਹੈ, ਜਿਵੇਂ ਲੰਗਰ ਦੀ ਸੇਵਾ ਤਾਂ ਅ, ਚੱਲਦੀ ਰਹਿੰਦੀ ਹੈ। ਉੱਥੇ ਹੀ ਦੱਸ ਦਈਏ ਕਿ ਜਿਹੜਾ ਮਿਸ਼ਨ ਸੇਵਾ ਜੱਥਾ ਦਾ ਦੁੱਗਰੀ ਵਾਲਾ, ਉਹਨਾਂ ਦੇ ਵੱਲੋਂ ਇੱਕ ਵੱਖਰੀ ਸੇਵਾ ਨਿਭਾਈ ਜਾ ਰਹੀ ਹੈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੀ ਵੀ ਗੱਡੀਆਂ ਬਾਈ ਚਾਂਸ ਖਰਾਬ ਹੁੰਦੀ ਹੈ ਤਾਂ ਉਹਨਾਂ ਦੇ ਵੱਲੋਂ ਠੀਕ ਕੀਤੀ ਜਾਵੇਗੀ। ਪੂਰੀ ਜਾਣਕਾਰੀ ਲੈਣਾ ਸਾਡੇ ਨਾਲ ਮੌਜੂਦ ਨੇ, ਅ, ਗੱਲਬਾਤ ਕਰਦੇ ਆ। ਤਾਂ ਇੱਕ ਵੱਖਰੀ ਹੀ ਸੇਵਾ ਜਿਹੜੀ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ ਔਰ ਮੇਰੇ ਹਿਸਾਬ ਨਾਲ ਕਾਫੀ ਟਾਈਮ ਹੋ ਗਿਆ ਇਹ ਸੇਵਾ ਨਿਭਾਉਂਦੇ ਨੂੰ ਤੁਹਾਨੂੰ।
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ludhiana Times ਦਾ, ਸਾਰੀਆਂ ਮੇਰੀਆਂ ਸਤਿਕਾਰਯੋਗ ਭੈਣਾਂ ਦਾ, ਵੀਰਾਂ ਦਾ, ਸਾਰਿਆਂ ਦਾ ਧੰਨਵਾਦ। ਇਹ ਸੇਵਾ ਪਿਛਲੇ ਚਾਰ ਸਾਲ ਤੋਂ ਆਰੰਭ ਕੀਤੀ ਸੀ, ਸੰਸਥਾ ਚਲਾਉਂਦਿਆਂ ਨੂੰ ਸੱਤ ਸਾਲ ਹੋ ਗਏ, ਇਹ ਸੇਵਾ ਚਾਰ ਸਾਲ ਹੋ ਗਏ, ਇਹ ਸੇਵਾ ਅਸੀਂ ਆਰੰਭ ਕੀਤੀ ਸੀ। ਇਸ ਵਾਰ ਅਸੀਂ ਇੱਕ ਅਲੱਗ ਸੇਵਾ ਲੈ ਕੇ ਆਏ ਹਾਂ।
ਜਿਹਦੇ ਵਿੱਚ ਅੱਗੇ ਤਾਂ ਕੀਤੀ ਸੀ ਵੀ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ। ਇਸ ਵਾਰ ਅਸੀਂ ਸੇਵਾ ਆਰੰਭ ਕੀਤੀ ਹੈ, ਜੇ ਕਿਸੇ ਵੀਰ ਨੇ ਗੱਡੀਆਂ ਦੀ ਸਰਵਿਸ ਕਰਾਉਣੀ ਹੈ ਫਤਿਹਗੜ੍ਹ ਸਾਹਿਬ ਜਾਣ ਤੋਂ ਪਹਿਲਾਂ, ਉਹ ਵੀ ਵੀਰ ਇੱਥੇ ਆ ਕੇ ਸਾਡੇ ਕੋਲ ਸਰਵਿਸ ਕਰਾ ਸਕਦਾ, ਅਸੀਂ ਉਹਦੀ ਸਰਵਿਸ ਬਿਲਕੁਲ ਫ੍ਰੀ ਆਫ ਕਾਸਟ ਕਰਾਂਗੇ।
ਜੀ, ਇਹ ਵੱਡੀ ਸੇਵਾ ਨਿਭਾਈ ਹੈ ਤੇ ਸਮਾਨ ਵੀ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ।
ਆਹ ਦੇਖੋ, ਅਸੀਂ ਪ੍ਰੋਪਰ ਸਾਰੇ ਟੂਲ ਵਗੈਰਾ ਰੱਖੇ ਹੋਏ ਆ।
ਹੂੰ
ਇਹਦੇ ਵਿੱਚ ਜੈਕ ਨੇ, ਦੋ ਤਾਂ ਸਾਡੇ ਕੋਲ ਜੈਕ ਨੇ, ਆਹ ਗੋਟੀਆਂ ਪਈਆਂ, ਸਾਰਾ ਟੋਟਲੀ ਸਾਡੇ ਕੋਲ ਸਾਰਾ ਸਮਾਨ ਰੱਖਿਆ ਹੋਇਆ। ਜੇ ਕਿਸੇ ਵੀਰ ਨੇ ਇੱਥੇ, ਪਰ ਸ਼ਰਤ ਇੱਕ ਇਹ ਆ, ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਸਰਵਿਸ ਦਾ ਟਾਈਮ ਰੱਖਿਆ। ਜੇ ਕਿਸੇ ਵੀਰ ਨੇ ਸਰਵਿਸ ਕਰਾਉਣੀ ਆ, ਇੱਥੇ ਹੀ ਇਸੇ ਇਸੇ ਮੌਕੇ ਦੇ ਜਗ੍ਹਾ ਤੇ ਅਸੀਂ ਇੱਥੇ ਹੀ ਗੱਡੀਆਂ ਦੀ ਸਰਵਿਸ ਕਰਾਂਗੇ।
ਜੀ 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 ਔਰ ਬਾਈ ਚਾਂਸ ਜਿਵੇਂ ਸਰਵਿਸ ਦੀ ਹੋ ਗਈ, ਜੇਕਰ ਗੱਡੀ ਖਰਾਬ ਵੀ ਹੁੰਦੀ ਹੈ, ਉਹਦਾ ਵੀ ਕੀ ਹੈ ਕਿ ਉਹਦੇ ਲਈ ਵੀ ਕੋਈ ਜਗ੍ਹਾ ਤੁਸੀਂ ਰੱਖੀ ਹੋਈ ਹੈ?
ਉਹ ਤਾਂ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਅਸੀਂ ਰੱਖਿਆ ਹੀ ਹੋਇਆ। ਜੇ ਕਿਸੇ ਵੀਰ ਨੇ ਗੱਡੀ ਕੋਈ ਖਰਾਬ ਹੁੰਦੀ ਹੈ, ਅੱਜ ਤਕਰੀਬਨ ਸਾਨੂੰ ਫੋਨ ਆਏ ਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ, ਉੱਥੋਂ ਤਕਰੀਬਨ ਅੱਜ ਬਹੁਤ ਫੋਨ ਆਏ ਆ ਵੀ ਹਾਂ ਤੁਹਾਡੀ ਗੱਡੀ ਖਰਾਬ, ਸਾਡੀ ਗੱਡੀ ਖਰਾਬ ਹੋਈ ਆ, ਤੁਸੀਂ ਠੀਕ ਕਰੋ, ਤੁਸੀਂ ਪੋਸਟ ਪਾਈ ਸੀ।
ਜੀ ਜੀ ਜੀ
ਤੇ ਮੈਂ ਫਤਿਹਗੜ੍ਹ ਸਾਹਿਬ ਦੇ ਲਾਗੇ ਤਾਗੇ ਸਰਹੰਦ ਵਾਲੇ ਵੀਰ, ਜਿੰਨੇ ਵੀ ਮਕੈਨਿਕ ਵੀਰ ਆ, ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ, ਸਾਰੇ ਰਲ ਕੇ ਆਪਾਂ ਸਮਾਜ ਦੀ ਸੇਵਾ ਕਰੀਏ। ਜੇ ਅੱਠ ਕੁ ਦਿਨ ਆਪਾਂ ਸੇਵਾ 'ਚ ਲਾ ਦਾਂਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੇ ਵੀਰ ਸਾਡੇ ਨਾਲ ਮਕੈਨਿਕ ਵੀਰ ਜੁੜਨਾ ਚਾਹੁੰਦੇ ਆ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨੂੰ ਪੂਰਾ ਸਹਿਯੋਗ ਦੇਵਾਂਗੇ।
ਜੀ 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 ਤਾਂ ਹੁਣ ਤੱਕਰ ਕਿੰਨੀਆਂ ਕਾਲਸ ਆ ਗਈਆਂ ਵੈਸੇ?
ਹੁਣ ਤੱਕ ਤਾਂ ਭੈਣੇ ਕੋਈ ਗੱਲ ਹੀ ਅੰਦਾਜ਼ਾ ਹੀ ਨਹੀਂਗਾ।
ਮਤਲਬ ਇਹ ਆ ਤੁਹਾਡੇ ਵੱਲੋਂ ਤਾਂ ਸੇਵਾ ਨਿਭਾਈ ਜਾ ਰਹੀ ਹੈ, ਜਿਵੇਂ ਤੁਸੀਂ ਜਗ੍ਹਾ ਦੱਸੀ ਆ, ਤੇ ਬਾਕੀ ਵੀ ਰਲ ਮਿਲ ਕੇ ਇਹ ਵਾਲੀ ਸੇਵਾ ਨਿਭਾਉਣ ਤਾਂ ਉਹਦੇ ਨਾਲ ਵੀ ਬਹੁਤ ਵਧੀਆ, ਜਿਹੜਾ ਕਿ ਲੋਕਾਂ ਨੂੰ ਬਹੁਤ ਮਦਦ ਮਿਲੇਗੀ।
ਹਾਂਜੀ, ਅਸੀਂ ਇੱਕੋ ਹੀ ਬੇਨਤੀ ਕਰਨਾ ਚਾਹੁੰਦੇ ਹਾਂ, ਸਾਡੇ ਨਾਲ ਮਕੈਨਿਕ ਵੀਰ ਜੁੜਨ, ਵੱਧ ਤੋਂ ਵੱਧ ਜੁੜਨ।
ਹੂੰ
ਜ਼ਰੂਰੀ ਅਸੀਂ ਇੱਦਾਂ ਵਾ ਵੀ ਦੋਰਾਹੇ ਨਹਿਰ ਤੋਂ ਲੈ ਕੇ ਉਸ ਤੋਂ ਬਾਅਦ ਜੇ ਕੋਈ ਇਸ ਤੋਂ ਅੱਗੇ ਸਾਡੇ ਨਾਲ ਮਕੈਨਿਕ ਵੀਰ ਜੁੜਨਾ ਚਾਹੁੰਦਾ, ਉਹ ਸਾਡੇ ਨਾਲ ਜੁੜਨ, ਅਸੀਂ ਹੱਸ ਕੇ ਉਹਦਾ ਨਾਲੇ ਤਾਂ ਉਹਦੀ ਸਹਿਯੋਗ ਦੇਵਾਂਗੇ ਤੇ ਨਾਲੇ ਸਾਨੂੰ ਬਹੁਤ ਖੁਸ਼ੀ ਹੋਊਗੀ ਵੀ ਅਸੀਂ ਅਗਲਾ ਪ੍ਰੋਸੈਸ ਜਾਰੀ ਕਰਤਾ।
ਜੀ ਹਾਂਜੀ ਜੀ ਜੀ ਗੱਡੀ ਦੇ ਵਿੱਚ ਵੀ ਕੁਛ ਹੋਣਾ ਜ਼ਰੂਰੀ ਜਿਸ ਕਰਕੇ ਤੁਸੀਂ ਸੇਵਾ ਨਿਭਾਓਗੇ, ਇਹ ਵੀ ਹੈਗੀ ਆ।
ਹਾਂਜੀ, ਕੋਸ਼ਿਸ਼ ਕਰਾਂਗੇ, ਜੇ ਕਿਸੇ ਵੀਰ ਨੂੰ ਕਿਸੇ ਤਰੀਕੇ ਦੀ ਲੋੜ ਹੋਊਗੀ ਅਸੀਂ ਪੂਰਾ ਸਮਰਥਨ ਦੇਵਾਂਗੇ ਉਹਦਾ। ਇਹ ਨਹੀਂ ਵੀ ਹਾਂ ਜੇ ਕਿਸੇ ਜੇ ਕੋਈ ਮਕੈਨਿਕ ਵੀਰ ਹੈ, ਦੇਖੋ ਟੂਲ ਚਾਬੀਆਂ ਪਾਣੇ ਤਾਂ ਉਹਦੇ ਕੋਲ ਹੁੰਦਾ ਹੀ ਹੈ, ਜੇ ਕੋਈ ਹੋਰ ਵੀ ਕਿਸੇ ਤਰੀਕੇ ਦੀ ਲੋੜ ਹੋਊਗੀ ਤੇ ਅਸੀਂ ਪੂਰਾ ਸਹਿਯੋਗ ਦੇਵਾਂਗੇ।
ਹਾਂਜੀ। ਜੀ ਜੀ ਤੇ ਇਹਨਾਂ ਨਾਲ ਮੌਜੂਦ ਵੀ ਆਪਾਂ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਕੀ ਕਹਿਣਾ ਚਾਹੋ? ਸਭ ਤੋਂ ਪਹਿਲਾਂ ਬਹੁਤ ਹੀ ਜਿਹੜੇ ਅ- ਵ- ਲੋਕ ਜੋ ਦੇਖ ਰਹੇ ਹੋਣਗੇ, ਅਸੀਸਾਂ ਵੀ ਦਿੰਦੇ ਹੋਣਗੇ ਕਿ ਇੱਕ ਵੱਖਰੀ ਹੀ ਸੇਵਾ, ਬਹੁਤ ਅਨੋਖੀ ਸੇਵਾ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ।
ਪਹਿਲੇ ਤਾਂ ਹਰਮਨ ਮੋਟਰ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਰਮਾਤਮਾ ਦੀ ਦੇਣ ਹੈ, ਇਹ ਜੇ ਗੁਣ ਪਰਮਾਤਮਾ ਨੇ ਬਖਸ਼ਿਆ ਤੇ ਅੱਗੇ ਵਰਤਣਾ ਵੀ ਚਾਹੀਦਾ ਹੈਗਾ।
ਹੂੰ
ਜੇ ਪਰਮਾਤਮਾ ਨੇ ਇੰਨਾ ਮਿਹਰ ਕਰਕੇ ਗੁਣ ਮੇਰੇ ਤੇ ਬਖਸ਼ਿਆ ਤੇ ਮੈਂ ਯੂਜ਼ ਵੀ ਕਰ ਰਿਹਾ।
ਜੀ ਹੂੰ ਤੇ ਕਾਲਸ ਵਗੈਰਾ ਦਾ ਵੀ ਫਿਰ ਕੋਈ ਟਾਈਮ ਨਹੀਂ ਹੁੰਦਾ ਹੋਊਗਾ, ਕਿਉਂਕਿ ਲੋਕ ਨੰਬਰ ਦੇਖਦੇ ਆ, ਮਦਦ ਚਾਹੀਦੀ, ਫਿਰ ਕਾਲ ਵੀ ਕਰਦੇ ਹੋਣਗੇ ਪੂਰਾ।
ਕਾਲ ਆਂਦੀਆਂ ਨੇ, ਕਾਲ ਪਿਛਲੇ ਸਾਲ ਸਾਨੂੰ ਰਾਤੀ ਤਿੰਨ ਵਜੇ ਕਾਲ ਆਈ ਹੈ, ਪੂਰਾ ਧੁੰਦ ਆ, ਵੀਡੀਓ ਤੁਹਾਨੂੰ ਦਿਖਾ ਦਿੰਦੇ ਆ, ਆ ਵੀਡੀਓ ਵੀਰ ਕੋਲ ਹੈਗੀ ਆ।
ਹੂੰ ਜੀ
ਪੂਰੀ ਧੁੰਦ ਸੀ, ਪਰਿਵਾਰ ਸੀਗਾ ਵਿੱਚ ਗੱਡੀ ਦੇ ਵਿੱਚ ਪੂਰਾ, ਉਹ ਗੱਡੀ ਦੀ ਬੈਲਟ ਟੁੱਟ ਗਈ ਸੀ, ਅੰਮ੍ਰਿਤਸਰੋਂ ਆ ਰਹੇ ਸੀ ਉਹ, ਪੂਰਾ ਪਰਿਵਾਰ ਸੀ ਵਿੱਚ ਤੇ ਅਸੀਂ ਤਿੰਨ ਵਜੇ ਗਏ ਸੀ, ਪਰ ਉਹ ਰੂਟ ਸਾਡੇ ਤੋਂ ਬਾਹਰ ਸੀ, ਸਾਹਨੇਵਾਲ ਏਅਰਪੋਰਟ ਦੇ ਕੋਲ ਸੀ।
ਜੀ ਹੂੰ ਜੀ ਪਰ ਆਏ ਆ ਜਦੋਂ ਮਦਦ ਕਰਨ ਲਈ ਕਾਲ ਆਈ ਫਿਰ ਮਨਾ ਵੀ ਨਹੀਂ ਕੀਤਾ ਜਾਂਦਾ, ਹਨਾ?
ਫਿਰ ਮਨਾ ਵੀ ਨਹੀਂ ਕੀਤਾ ਗਿਆ। ਫਿਰ ਅਸੀਂ ਗਏ ਸਾਰੇ ਤੇ ਆ ਵੀ ਵੀਰ ਵੀ ਗਿਆ, ਦੋ ਚਾਰ ਮੁੰਡੇ ਸਾਡੇ ਨਾਲ ਉਹ ਵੀ ਗਏ। ਅਸੀਂ ਸਾਰੇ ਸੇ ਉਹ ਸਾਨੂੰ ਪੈਸੇ ਦਿੰਦੇ ਸੀ ਅੱਗੋਂ ਵੀ ਆਹ ਸੇਵਾ ਤੁਹਾਡੀ, ਆਹ ਜੋ ਵੀ ਲੈ ਕੇ ਗਏ ਪੈਸੇ ਲੈ ਲਓ ਤੁਸੀਂ।
ਅੱਛਾ। ਜੀ।
ਮੈਂ ਕਿਹਾ ਨਹੀਂ, ਪੈਸੇ ਨਹੀਂ ਲੈਣੇ, ਪੈਸੇ ਜੋ ਦੇਣੇ ਆ ਤੁਸੀਂ ਗੁਰੂ ਸਾਹਿਬ ਦੇ ਅੱਗੇ ਭੇਟਾ ਕਰ ਦਿਓ।
ਜੀ ਜੀ ਜੀ।
ਹਾਂਜੀ।
ਤੇ ਇਹ ਤਾਂ ਹੈ ਗੱਲ, ਇਹ 'ਚ ਮੈਂ ਚਾਹੂੰਗੀ ਤੁਸੀਂ ਵੀ ਐਡ ਕਰੋ ਕਿ ਜਦੋਂ ਕੋਈ ਫੋਨ ਆਉਂਦਾ ਹੈ ਕਿ ਬਾਈ ਚਾਂਸ ਤੁਸੀਂ ਇੱਕ ਏਰੀਆ ਦੱਸਦੇ ਹੋ ਕਿ ਇਸ ਏਰੀਆ ਦੇ ਵਿੱਚ ਅ, ਸੇਵਾ ਨਿਭਾਵਾਂਗੇ, ਅ, ਪਰ ਜਦੋਂ ਫੋਨ ਆ ਜਾਂਦਾ ਫਿਰ ਮਨਾ ਵੀ ਨਹੀਂ ਕੀਤਾ ਜਾਂਦਾ, ਫਿਰ ਤੁਸੀਂ ਉੱਥੇ ਵੀ ਨਿਕਲ ਜਾਂਦੇ ਹੋ ਫਿਰ ਉਸ ਜਗ੍ਹਾ ਤੋਂ।
ਹਾਂਜੀ, ਆ ਤੁਹਾਨੂੰ ਇਹੀ ਭੈਣੇ ਆਹੀ ਦਿਖਾਣਾ ਚਾਹੁੰਦਾ। ਇਹ ਜਿਹੜੀ ਵੀਰੇ ਨੇ ਦੱਸਿਆ ਰਾਤ ਤਿੰਨ ਵਜੇ ਦੀ ਵੀਡੀਓ ਆ, ਇਹ ਸਾਰੇ ਪਰਿਵਾਰ ਦੇ ਸਮੇਤ ਹੈ ਤੇ ਸਾਡੀ ਲੋਕੇਸ਼ਨ ਤੋਂ ਬਾਹਰ ਸੀ ਤੇ ਇਹ ਸਾਹਨੇਵਾਲ ਦੀ ਲੋਕੇਸ਼ਨ ਹੈ।
ਹੂੰ। ਜੀ।
ਇਹ ਉੱਥੇ ਪੁੱਜ ਕੇ ਅਸੀਂ ਸੇਵਾ ਨਿਭਾਈ ਹੈ ਤੇ ਸਾਡੇ ਕੋਲੋਂ ਮਨਾ ਤਾਂ ਵੈਸੇ ਹੀ ਨਹੀਂ ਕੀਤਾ ਜਾਂਦਾ, ਕਿਉਂਕਿ ਜੇ ਲੁਧਿਆਣੇ ਵਿੱਚ ਕੋਈ ਵੀਰ ਦੀ ਗੱਡੀ ਖਰਾਬ ਹੁੰਦੀ ਹੈ ਤੇ ਅਸੀਂ ਬਿਲਕੁਲ ਕਿਸੇ ਤਰੀਕੇ ਵੀ ਮਨਾ ਨਹੀਂ ਕਰਾਂਗੇ।
ਜੀ।
ਸਾਡੇ ਵੱਲੋਂ ਪੂਰਨ ਸਮਰਥਨ ਰਹੂਗਾ ਉਹਨਾਂ ਦੀ ਗੱਡੀ ਠੀਕ ਕਰਨ ਦੇ ਵਿੱਚ।
ਜੀ ਜੀ। ਤਾਂ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਸਿਰਫ ਇਹ ਤਾਂ ਬਹੁਤ ਅਨੋਖੀ ਸੇਵਾ ਹੈ ਕਿ ਸਰਵਿਸ ਵੀ ਜਿਹੜਾ ਕਿ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ
ਇੱਕ ਗੱਲ ਹੋਰ ਦੱਸ ਦਿਆਂ, ਇਹਦੇ ਵਿੱਚ ਗੱਡੀਆਂ ਦੀ ਸਰਵਿਸ ਦੇ ਵਿੱਚ ਅਸੀਂ ਇੱਕ ਸਪੈਸ਼ਲ ਗੱਲ ਲਿਖੀ ਹੈ, ਨਿਸ਼ਾਨ ਸਾਹਿਬ ਗੱਡੀ ਦੇ ਉੱਪਰ ਲੱਗਿਆ ਬਹੁਤ ਜ਼ਰੂਰੀ ਹੈ। ਕੋਈ ਵੀਰ ਜੇ ਸਰਵਿਸ ਕਰਾਉਣ ਆਉਂਦਾ ਤੇ ਉਹਦੇ ਉੱਤੇ ਗੱਡੀ ਦੇ ਉੱਪਰ ਨਿਸ਼ਾਨ ਸਾਹਿਬ ਲੱਗਿਆ ਹੋਵੇ, ਫਤਿਹਗੜ੍ਹ ਸਾਹਿਬ ਜਾਣਾ ਤੇ ਉਹਦੇ ਉੱਪਰ ਨਿਸ਼ਾਨ ਸਾਹਿਬ ਲੱਗਿਆ ਹੋਵੇ। ਇਸ ਦੇ ਨਾਲ ਦੇ ਨਾਲ ਅਸੀਂ ਡੇਲੀ ਇੱਥੇ ਦੁੱਧ ਦਾ ਲੰਗਰ ਵੀ ਜਾਰੀ ਕਰ ਰਹੇ ਹਾਂ, ਜਿਹੜਾ ਜਿਹੜੇ ਬੰਦੇ ਨੇ ਗੱਡੀਆਂ ਦੀ ਸਰਵਿਸ ਕਰਾਉਣੀ ਹੈ, ਕਿਉਂਕਿ ਘੰਟਾ ਡੇਢ ਘੰਟਾ ਲੱਗਣਾ ਹੀ ਹੈ, ਨੈਚੁਰਲੀ ਗੱਲ ਹੈ।
ਜੀ। ਜੀ।
ਤੇ ਉਹਦੇ ਵਾਸਤੇ ਅਸੀਂ ਉਹਨੂੰ ਕਿਹਾ ਵੀ ਗਰਮ ਗਰਮ ਦੁੱਧ ਪੀ, ਕਿਉਂਕਿ ਠੰਡ ਦਾ ਟਾਈਮ ਹੈ, ਦੁੱਧ ਪੀਊਗਾ, ਨਾਲ ਨਾਲ ਉਹਦੀ ਗੱਡੀਆਂ ਦੀ ਸਰਵਿਸ ਕਰਾਂ।
ਤਾਂ ਇਹੀ ਐਡ ਕਰ ਰਹੇ ਸੀ, ਜਿਸ ਤਰ੍ਹਾਂ ਇਹਨਾਂ ਦੇ ਵੱਲੋਂ ਇੱਕ ਵੱਖਰੀ ਅਨੋਖੀ ਸੇਵਾ ਨਿਭਾਈ ਜਾ ਰਹੀ ਹੈ, ਫ੍ਰੀ ਸਰਵਿਸ ਵੀ ਦਿੱਤੀ ਜਾਵੇਗੀ। ਜੇਕਰ ਤੁਹਾਡੀ ਗੱਡੀ ਖਰਾਬ ਹੁੰਦੀ ਹੈ ਤਾਂ ਉਹ ਵੀ ਇਹਨਾਂ ਦੇ ਵੱਲੋਂ ਠੀਕ ਕੀਤੀ ਜਾਵੇਗੀ, ਪਰ ਗੱਡੀ ਦੇ ਉੱਤੇ ਨਿਸ਼ਾਨ ਸਾਹਿਬ ਲੱਗ- ਲੱਗਣਾ ਬਹੁਤ ਜ਼ਰੂਰੀ ਹੈ। ਉੱਥੇ ਹੀ ਦੂਜੇ ਪਾਸੇ ਤਸਵੀਰਾਂ ਦਿਖਾ ਰਹੇ ਹਾਂ, ਸਿਰਫ ਇਹੀ ਸੇਵਾ ਨਹੀਂ, ਇਹਨਾਂ ਦੇ ਵੱਲੋਂ ਲੰਗਰ ਦੀ ਸੇਵਾ ਵੀ ਜਿਹੜੀ ਕਿ ਅ, ਨਿਭਾਈ ਜਾਂਦੀ ਹੈ, ਜਿਵੇਂ ਦੁੱਧ ਦਾ ਜਿਹੜਾ ਕਿ ਇਹਨਾਂ ਦੇ ਵੱਲੋਂ ਲੰਗਰ ਲਗਾਇਆ ਗਿਆ ਹੈ ਕਿ ਜਿਸ ਤਰ੍ਹਾਂ ਵੱਖ-ਵੱਖ ਥਾਵਾਂ ਤੇ ਵੀ ਜਿਹੜਾ ਕਿ ਲੰਗਰ ਦੀ ਸੇਵਾ ਜਿਹੜੇ ਕਿ ਬਹੁਤ ਲੋ- ਸੰਗਤ ਦੇ ਵੱਲੋਂ ਜਿਹੜੀ ਕਿ ਕੀਤੀ ਜਾਂਦੀ ਹੈ, ਉੱਥੇ ਹੀ ਇਹਨਾਂ ਦੇ ਵੱਲੋਂ ਇਹ ਵੀ ਸੇਵਾ ਜਿਹੜੀ ਕਿ ਨਿਭਾਈ ਜਾ ਰਹੀ ਹੈ। ਔਰ ਨਾਲ ਹੀ ਨਾਲ ਗੱਡੀਆਂ ਦੀ ਸਰਵਿਸ ਤੇ ਜੇਕਰ ਗੱਡੀ ਕਿਸੇ ਦੀ ਖਰਾਬ ਹੁੰਦੀ ਹੈ ਤਾਂ ਉਹ ਨੰਬਰ ਤੇ ਜਿਹੜਾ ਕਿ ਕਾਲ ਕਰਕੇ ਜਿਹੜਾ ਕਿ ਇਹਨਾਂ ਤੋਂ ਮਦਦ ਲੈ ਸਕਦੇ ਨੇ। ਤਾਂ ਇਹਨਾਂ ਦਾ ਕੰਟੈਕਟ ਨੰਬਰ ਵੀ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਇਸ ਕੰਟੈਕਟ ਨੰਬਰ ਤੇ ਤੁਸੀਂ ਕਾਲ ਕਰਕੇ ਜਿਹੜਾ ਕਰ ਸਕਦੇ ਹੋ। ਕੰਟੈਕਟ ਨੰਬਰ ਜ਼ਰੂਰ ਦੱਸੋ ਜਿਸ ਤੇ ਕਾਲ ਕਰ ਸਕਣ ਲੋਕ।
ਹਾਂਜੀ, ਸਾਡਾ ਤੁਸੀਂ ਨੰਬਰ ਨੋਟ ਕਰ ਸਕਦੇ ਹੋ ਪਚਾਨਵੇਂ ਸਤਾਰਾਂ ਛਿਆਹਠ ਉੱਨੀ ਸੌ ਚੁਰਾਸੀ, ਛਿਆਨਵੇਂ ਛਿਆਲੀ ਅਠੱਤਰ ਅਠੱਤਰ ਸੋਲਾਂ ਸਾਡਾ ਨੰਬਰ ਹੈ। ਜੇ ਕੋਈ ਵੀਰ ਨੂੰ ਕਿਸੇ ਤਰੀਕੇ ਲੋੜ ਪੈਂਦੀ ਹੈ, ਸਾਡੇ ਤੁਸੀਂ ਕੰਟੈਕਟ ਨੰਬਰ ਤੇ ਫੋਨ ਕਰਕੇ ਸਾਡੇ ਕੋਲੋਂ ਪੂਰਨ ਸਹਿਯੋਗ ਅਸੀਂ ਦੇਣ ਲਈ ਤਿਆਰ।
ਜੀ। ਜੀ। ਤਾਂ ਵੱਖਰੀ ਹੀ ਸੇਵਾ ਇਹਨਾਂ ਨੌਜਵਾਨਾਂ ਦੇ ਵੱਲੋਂ ਜਿਹੜੀ ਕਿ ਕੀਤੀ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਜਿਸ ਤਰ੍ਹਾਂ ਸੰਗਤ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਲਈ ਜਾਂਦੀ ਹੈ ਤੇ ਵੱਖ-ਵੱਖ ਜਿਹੜਾ ਕਿ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਸੰਗਤ ਵੱਲੋਂ ਕਿ ਅਸੀਂ ਵੀ ਯੋਗਦਾਨ ਜਿਹੜਾ ਕਿ ਪਾਈਏ, ਤੇ ਇਹਨਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਅਜਿਹੀ ਹੋਰ ਅ, ਵਧੇਰੀ ਵੀਡੀਓਜ਼ ਲਈ ਜੁੜੇ ਰਹੋ ਸਾਡੇ ਨਾਲ। Ludhiana Times ਤੇ ਕੈਮਰਾ ਸਤਵੰਤ ਨਾਲ ਮੈਂ ਹਰਸ਼ ਕੌਰ।